ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਏ ਜਈਏ ਵਾਲੇ ਸ਼ਬਦਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਅੱਜ ਆਪਾਂ ਚਾਰ ਸ਼ਬਦਾਂ ਦੀ ਸੰਥਿਆ ਕਰਾਂਗੇ। ਪਹਿਲਾ ਸ਼ਬਦ ਹੈ ਮੰਮਾ ਜਈਆ। ਇਸ ਦਾ ਉਚਾਰਨ ਬਣੇਗਾ ਮੰਮੇ ਦਲਾਵਾਂ ਮੈਂ। ਇਸ ਦਾ ਅਰਥ ਹੈ ਸਰੂਪ। ਦੁਬਾਰਾ ਫੇਰ ਸ਼ਬਦ ਨੂੰ ਸਮਝੀਏ। ਮੰਮਾ ਜਈਆ ਉਚਾਰਨ ਹੈ ਮੰਮੇ ਦਲਾਵਾਂ ਮੈਂ, ਅਰਥ ਹੈ ਸਰੂਪ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਕਬੀਰ ਕਾਇਆ ਕਜਲੀ ਬਨ ਭਇਆ ਮਨ ਕੁੰਚਰ ਮੈਂ ਮੰਤ। ਦੁਬਾਰਾ ਪੰਕਤੀ ਸਰਵਣ ਕਰੀਏ। ਕਬੀਰ ਕਾਇਆ ਕਜਲੀ ਬਨ ਭਇਆ ਮਨ ਕੁੰਚਰ ਮੈਂ ਮੰਤ। ਅਗਲਾ ਸ਼ਬਦ ਹੈ ਚੱਚੇ ਕੰਨਾ ਜਈਆ। ਇਸ ਦਾ ਉਚਾਰਨ ਬਣੇਗਾ ਚੱਚੇ ਕੰਨਾ ਈੜੀ ਸਿਹਾਰੀ ਚਾਏ। ਇਸ ਨੂੰ ਲਾ ਨਹੀਂ ਲਾਉਣਾ, ਸਿਹਾਰੀ ਲਾਉਣੀ ਹੈ ਚਾਏ, ਈੜੀ ਸਿਹਾਰੀ ਏ, ਚੱਚੇ ਕੰਨਾ ਚਾ, ਈੜੀ ਸਿਹਾਰੀ ਏ, ਚਾਏ, ਚਾਏ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਉਤਸਾਹ। ਦੁਬਾਰਾ ਸ਼ਬਦ ਨੂੰ ਫੇਰ ਸਮਝੀਏ। ਚੱਚੇ ਕੰਨਾ ਯਈਆ, ਇਸ ਦਾ ਉਚਾਰਨ ਬਣੇਗਾ ਚੱਚੇ ਕੰਨਾ ਚਾ, ਈੜੀ ਸਿਹਾਰੀ ਏ, ਚਾਏ, ਚਾਏ, ਇਸ ਤਰ੍ਹਾਂ ਬੋਲਣਾ ਹੈ। ਲਾ ਲਾ ਕੇ ਚਾਏ ਨਹੀਂ ਬੋਲਣਾ, ਸਿਹਾਰੀ ਬੋਲਣੀ ਹੈ। ਚਾਏ, ਚਾਏ ਇਕੱਠਾ ਬੋਲ ਦੇਣਾ ਤੇ ਛੇਤੀ ਬੋਲਣਾ, ਈੜੀ ਸਿਹਾਰੀ ਸੰਕੋਚ ਕੇ ਬੋਲਣੀ ਹੈ। ਅਰਥ ਹੈ ਉਤਸਾਹ। ਪੰਕਤੀ ਦਰਜ ਹੈ ਗੁਰਬਾਣੀ ਵਿੱਚ, ਨਾਮ ਨਾਵਨ ਨਾਮ ਰਸ ਖਾਨ, ਹਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ। ਦੁਬਾਰਾ ਪੰਕਤੀ ਫੇਰ ਸਰਵਣ ਕਰੀਏ। ਨਾਮ ਨਾਵਨ ਨਾਮ ਰਸ ਖਾਨ, ਹਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ। ਅਗਲਾ ਸ਼ਬਦ ਹੈ ਨੰਨਾ ਜਈਆ ਨਾਣੇ ਸਿਹਾਰੀ। ਇਸ ਦਾ ਉਚਾਰਨ ਹੋਵੇਗਾ ਨੰਨੇ ਦਲਾਵਾਂ ਨੈ, ਨਾਣੇ ਸਿਹਾਰੀ ਨੈਣ। ਇਸ ਦਾ ਅਰਥ ਹੈ ਨੇਤਰ ਜਾਂ ਅੱਖਾਂ। ਦੁਬਾਰਾ ਸ਼ਬਦ ਨੂੰ ਫਿਰ ਸਮਝੀਏ।
ਨੰਨਾ ਜਈਆ ਨਾਣੇ ਸਿਹਾਰੀ, ਇਸ ਦਾ ਉਚਾਰਨ ਹੋਵੇਗਾ ਨੰਨੇ ਦਲਾਵਾਂ ਨੈ ਨਾਣੇ ਸਿਹਾਰੀ ਨੈਣ, ਅਰਥ ਹੈ ਅੱਖਾਂ। ਪੰਕਤੀ ਹੈ ਗੁਰਬਾਣੀ ਵਿੱਚ ਨੈਣ ਤਾਂ ਪਰ ਸਖਿਅਥ ਨੈਣ ਗੁਰ ਅਮਰ ਪੇਖੀਜੈ। ਦੁਬਾਰਾ ਪੰਕਤੀ ਸਰਵਣ ਕਰੀਐ। ਨੈਣ ਤਾਂ ਪਰ ਸਖਿਅਥ ਨੈਣ ਗੁਰ ਅਮਰ ਪੇਖੀਜੈ। ਅਗਲਾ ਸ਼ਬਦ ਹੈ ਬੱਬਾ ਯਈਆ ਨਾਣੇ ਸਿਹਾਰੀ, ਇਸ ਦਾ ਉਚਾਰਨ ਹੈ ਬੱਬੇ ਦਲਾਵਾਂ ਨਾਣੇ ਸਿਹਾਰੀ ਬੈਣ, ਅਰਥ ਹੈ ਬਚਨ। ਦੁਬਾਰਾ ਸ਼ਬਦ ਨੂੰ ਸਮਝੀਐ। ਬੱਬਾ ਯਈਆ ਨਾਣੇ ਸਿਹਾਰੀ, ਇਹਦਾ ਉਚਾਰਨ ਹੋਵੇਗਾ ਬੱਬੇ ਦਲਾਵਾਂ ਨਾਣੇ ਸਿਹਾਰੀ ਬੈਣ, ਅਰਥ ਹੈ ਬਚਨ। ਪੰਕਤੀ ਹੈ Guru granth ਸਾਹਿਬ ਜੀ ਵਿੱਚ ਦਰਜ ਗੁਰ ਨੈਣ ਬੈਣ ਗੁਰ ਗੁਰ ਕਰਹੁ ਗੁਰੂ ਸਤ ਕਵ ਨਲ ਕਹੇ। ਦੁਬਾਰਾ ਪੰਕਤੀ ਫੇਰ ਸਰਵਣ ਕਰੀਐ। ਗੁਰ ਨੈਣ ਬੈਣ ਗੁਰ ਗੁਰ ਕਰਹੁ ਗੁਰੂ ਸਤ ਕਵ ਨਲ ਕਹੇ। ਇਥੋਂ ਤੱਕ ਚਾਰ ਸ਼ਬਦਾਂ ਦੀ ਆਪਾਂ ਸੰਥਿਆ ਸਰਵਣ ਕੀਤੀ ਹੈ। ਆਸ ਹੈ ਸੰਗਤਾਂ ਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।